ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਇਹ shutter ਵਾਲਾ ਸਿਸਟਮ ਕਿਵੇਂ ਹੈ ਜੀ, ਸਾਨੂੰ ਸਮਝਾਓਗੇ ਜੀ?
ਜੀ, ਇਹ ਜਿਹੜਾ ਸਿਸਟਮ ਹੈ ਨਾ, ਇਹ ਬੇਸਿਕਲੀ ਆਪਣੀ ਕੋਈ ਵੀ ਸ਼ਾਪ ਹੈ, ਕੋਈ ਸ਼ੋਰੂਮ ਹੈ, ਕੋਈ ਫੈਕਟਰੀ ਹੈ, ਕੋਈ ਗੋਡਾਊਨ ਹੈ, ਜਿੱਥੇ ਵੀ ਮਤਲਬ shutter ਜਾਂ ਦਰਵਾਜ਼ੇ ਲੱਗੇ ਨੇਗੇ, ਇਹ ਚੀਜ਼ ਉੱਥੇ ਕੰਮ ਕਰਦੀ ਹੈਗੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਚੀਜ਼ ਦਾ ਫਾਇਦਾ ਇਹ ਹੈ ਕਿ ਇਹ ਚੀਜ਼ ਤੁਹਾਡੀ ਚੋਰੀ ਨਹੀਂ ਹੋਣ ਦੇਗੀ ਕਦੇ ਵੀ।
ਠੀਕ ਹੈ ਜੀ।
ਮਤਲਬ ਚੋਰ ਦੇ ਆਉਣ ਤੋਂ ਪਹਿਲਾਂ ਤੁਹਾਡੇ ਫੋਨ ਤੇ ਕਾਲ ਪਹੁੰਚ ਜਾਏਗੀ।
ਠੀਕ ਹੈ ਜੀ। ਠੀਕ ਹੈ ਜੀ।
ਜਿੱਦਾਂ ਕਿ ਇਹ ਇਹਦਾ ਕੰਟਰੋਲ ਪੈਨਲ ਹੁੰਦਾ ਹੈਗਾ।
ਠੀਕ ਹੈ ਜੀ।
ਇਹਨੂੰ ਅਸੀਂ ਇਕੋ 5 ਦਾ ਨਾਮ ਤੋਂ ਜਾਣਦੇ ਹਾਂਗੇ।
ਠੀਕ ਹੈ ਜੀ।
ਇਹਦੇ ਨਾਲ ਤੁਸੀਂ 12 ਵਾਇਰਲੈਸ ਸੈਂਸਰ ਐਡ ਕਰ ਸਕਦੇ ਹੋ 200 ਮੀਟਰ ਦੇ ਏਰੀਏ 'ਚ।
ਠੀਕ ਹੈ ਜੀ।
ਠੀਕ ਹੈ ਜੀ, ਇਹਦੇ ਵਿੱਚ ਤੁਹਾਡਾ ਸਿਮ ਪੈਂਦਾ, GSM based technology ਹੈ।
ਠੀਕ ਹੈ ਜੀ।
ਹੁਣ ਸੈਂਸਰ ਤੋਂ ਮਤਲਬ ਇਹ ਸੈਂਸਰ ਹੈਗਾ, ਇਹ ਆਪਣਾ shutter ਤੇ ਲੱਗਦਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਸੈਂਸਰ ਨੂੰ ਆਪਾਂ ਫੋਨ ਦੀ ਕਨੈਕਟੀਵਿਟੀ ਦੇ ਥਰੂ ਇਹਦੇ ਨਾਲ ਜੋੜਿਆ ਹੋਇਆ ਹੈ।
ਠੀਕ ਹੈ ਜੀ।
ਠੀਕ ਹੈ, shutter ਤੇ ਲੱਗੂਗਾ, ਕੋਈ ਵੀ ਬੰਦਾ shutter ਨੂੰ ਛੇੜੇਗਾ, ਖੋਲ੍ਹੇਗਾ, ਨਾਲ ਦੀ ਨਾਲ ਆਹ ਹੂਟਰ ਵੱਜੇਗਾ ਤੇ ਤੁਹਾਡੇ ਕੋਲੇ ਕਾਲ ਆਏਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਇਹ ਕੋਈ ਜੇ ਫਾਇਰ ਕੇਸ ਹੁੰਦਾ ਆਪਣਾ, ਕੋਈ ਅਗਨੀਕਾਂਡ, ਫਾਇਰ ਕੇਸ ਕੁਛ ਵੀ ਹੋ ਗਿਆ, ਨਾਲ ਦੀ ਨਾਲ ਹੂਟਰ ਵਜਾਏਗਾ, ਤੁਹਾਨੂੰ ਕਾਲ ਕਰੇਗਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਇਹ ਸੈਂਸਰ ਲੱਗਦਾ ਆਪਣਾ ਗਲਾਸ ਡੋਰ ਜਾਂ ਵੁਡਨ ਡੋਰ ਤੇ।
ਠੀਕ ਹੈ ਜੀ।
ਦਰਵਾਜ਼ਾ ਖੁੱਲ੍ਹੇਗਾ, ਸੈਂਸਰ ਐਕਟੀਵੇਟ ਹੋਏਗਾ।
ਠੀਕ ਹੈ ਜੀ।
ਇਹ ਹੈਗਾ ਵਾਈਬ੍ਰੇਸ਼ਨ ਸੈਂਸਰ।
ਠੀਕ ਹੈ ਜੀ।
ਜੇ ਮੰਨ ਲਓ ਕੋਈ ਬੰਦਾ ਕੰਧ ਕੁੰਧ ਤੋੜ ਕੇ ਆ ਰਿਹਾ, ਦੀਵਾਰ ਤੋੜ ਕੇ ਆ ਰਿਹਾ ਹੈਗਾ, ਤਾਂ ਇਹਨੂੰ ਥੋੜ੍ਹਾ ਜਿਹਾ ਝਟਕਾ ਲੱਗਣਾ ਹੈਗਾ, ਇਹ ਐਕਟੀਵੇਟ ਹੋ ਜਾਣਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਹੈਗਾ ਗਾ ਮੋਸ਼ਨ ਡਿਟੈਕਟਰ।
ਠੀਕ ਹੈ ਜੀ।
ਮੰਨ ਲਓ ਕਿ ਬੰਦਾ shutter ਜਾਂ ਗੇਟ ਰਾਹੀਂ ਨਹੀਂ ਆਇਆ, ਕਿਸੇ ਹੋਰ ਪਾਸੇ ਦੀ ਆ ਕੇ ਐਂਟਰ ਹੋ ਗਿਆ, ਤਾਂ ਇਹਨੇ ਕੈਚ ਕਰ ਲੈਣਾ ਹੈਗਾ ਤੇ ਹੂਟਰ ਵਜਾ ਦੇਣਾ, ਤੁਹਾਨੂੰ ਕਾਲ ਕਰ ਦੇਣੀ ਹੈ।
ਠੀਕ ਹੈ ਜੀ।
ਹੁਣ ਮੈਂ ਤੁਹਾਨੂੰ ਇਹਦਾ ਛੋਟਾ ਜਿਹਾ ਡੈਮੋ ਦਿਖਾਉਣਾ ਇੱਕ। ਇਹ ਇਹਦਾ ਰਿਮੋਟ ਹੈਗਾ, ਰਿਮੋਟ ਤੋਂ ਮੈਂ ਐਕਟੀਵੇਟ ਕਰ ਦਿੰਦਾ।
ਹਾਂਜੀ। ਠੀਕ ਹੈ ਜੀ। ਕਰੋ ਜੀ, ਠੀਕ ਹੈ ਜੀ।
ਡਬਲ ਬੀਪ ਆਇਆ, ਮੀਨਸ ਐਕਟੀਵੇਟ ਹੋ ਗਿਆ।
ਠੀਕ ਹੈ, ਆ ਗਿਆ ਜੀ ਮੈਂ।
ਨਾਲ ਦੀ ਨਾਲ ਤੁਹਾਡੇ ਕੋਲ ਮੈਸੇਜ ਆ ਗਿਆ, ਸਿਸਟਮ ਐਕਟੀਵੇਟ।
ਠੀਕ ਹੈ ਜੀ।
ਇਹਦੇ ਨਾਲ ਤੁਹਾਡੀ ਪੂਰੀ ਫੈਮਿਲੀ ਦੇ ਨੰਬਰ ਐਡ ਹੋਣਗੇ, 5 ਨੰਬਰ, ਪੰਜਾਂ ਤੇ ਮੈਸੇਜ ਜਾਏਗਾ।
ਠੀਕ ਹੈ ਜੀ। ਠੀਕ ਹੈ ਜੀ।
ਸਿਸਟਮ ਐਕਟੀਵੇਟ ਹੋ ਗਿਆ ਸਰ।
ਹਾਂਜੀ ਹਾਂਜੀ।
ਹੁਣ shutter ਦਾ ਡੈਮੋ ਦੇਖਦੇ ਹਾਂ। ਇਹ shutter ਤੇ ਇਸ ਤਰੀਕੇ ਨਾਲ ਲੱਗਿਆ ਹੋਇਆ ਹੈ।
ਠੀਕ ਹੈ ਜੀ। ਠੀਕ ਹੈ ਜੀ।
shutter ਜਦੋਂ ਬੰਦ ਕਰਨਾ ਹੈ, ਇਹਨੇ ਗਰਾਊਂਡ ਲੈਵਲ ਤੇ ਟੱਚ ਹੋ ਕੇ ਇੱਦਾਂ ਹੋ ਜਾਣਾ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਕਿਸੇ ਵੀ ਬੰਦੇ ਨੇ shutter ਚੱਕਿਆ,
ਠੀਕ ਹੈ ਜੀ।
ਨਾਲ ਦੀ ਨਾਲ ਹੂਟਰ ਐਕਟੀਵੇਟ ਹੋਏਗਾ। ਤੁਹਾਡੇ ਕੋਲ ਮੈਸੇਜ ਆ ਗਿਆ ਅਲਾਰਮ ਐਕਟੀਵੇਟ, ਨਾਲ ਦੀ ਨਾਲ ਕਾਲ ਆ ਗਈ।
ਠੀਕ ਹੈ। ਅੱਛਾ ਜੀ, ਕਾਲ ਵੀ ਕਰਦਾ ਜੀ?
ਕਾਲ ਵੀ ਕਰੇਗਾ।
ਠੀਕ ਹੈ ਜੀ।
ਹੁਣ ਇਹਨੂੰ ਡਿਸਕਨੈਕਟ ਕਰਨਾ ਹੈਗਾ, ਕਾਲ ਐਕਸੈਪਟ ਕਰਕੇ ਕੀਪੈਡ ਖੋਲ੍ਹਣਾ,
ਠੀਕ, ਸਾਈਡ ਆਪਦੇ ਲਈ ਕਰ ਲਓ।
ਕੀਪੈਡ ਖੋਲ੍ਹ ਕੇ ਬੰਦ ਦੱਬਣਾ,
ਠੀਕ ਹੈ ਜੀ।
ਤਾਂ ਇਹ ਡੀਐਕਟੀਵੇਟ ਹੋਏਗਾ।
ਠੀਕ ਹੈ, ਓਨਾ ਚਿਰ ਇਹਨੇ ਬੰਦ ਬੰਦ ਨਹੀਂ ਹੋਣਾ ਜੀ।
ਹਾਂ, ਇਹਨੂੰ ਸਿਰਫ ਤੁਸੀਂ ਬੰਦ ਕਰ ਸਕਦੇ ਹੋ, ਸੋਥੋਂ ਇਲਾਵਾ ਇਹਨੂੰ ਕੋਈ ਬੰਦਾ ਡੀਐਕਟੀਵੇਟ ਨਹੀਂ ਕਰ ਸਕਦਾ ਗਾ।
ਠੀਕ ਹੈ ਜੀ। ਇਹ ਸਾਰੇ ਸਿਸਟਮ, ਇਹ ਪੰਜੇ ਆਈਟਮਾਂ ਇੱਕ ਇੱਕ ਸਾਰ ਚੀਜ਼ ਸਾਰੀਆਂ ਜੀ, ਇੱਕ ਅਲੱਗ ਅਲੱਗ ਤਰੀਕੇ ਦੀ ਜੀ?
ਨਹੀਂ, ਦੇਖੋ, ਹਰੇਕ ਚੀਜ਼ ਦਾ ਅਲੱਗ-ਅਲੱਗ ਰੋਲ ਹੈਗਾ।
ਹਾਂਜੀ।
ਇਹਨੇ ਸ਼ਟਰ ਤੇ ਲੱਗਣਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਜੇ ਕੋਈ ਬੰਦਾ ਸ਼ਟਰ ਨਾਲ ਛੇੜਖਾਨੀ ਕਰਦਾ, ਇਹ ਦਰਵਾਜ਼ੇ ਤੇ ਲੱਗੇਗਾ ਤੁਹਾਡਾ।
ਠੀਕ ਹੈ ਜੀ।
ਠੀਕ ਹੈ, ਇਸ ਤਰੀਕੇ ਨਾਲ ਜਦੋਂ ਗੇਟ ਖੁੱਲ੍ਹੇਗਾ ਇਹ ਐਕਟੀਵੇਟ ਹੋਏਗਾ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਇਹ ਕੋਈ ਬੰਦਾ ਜੇ ਦੀਵਾਰ ਤੋੜ ਕੇ ਆਉਂਦਾ ਉਹਦੇ ਵਾਸਤੇ ਹੈ।
ਅੱਛਾ ਜੀ। ਠੀਕ ਹੈ ਜੀ।
ਇਹ ਜੇ ਕੋਈ ਫਾਇਰ ਕੇਸ ਹੁੰਦਾ ਤਾਂ ਹੈ। ਇਹ ਮੋਸ਼ਨ ਡਿਟੈਕਟਰ ਹੈਗਾ, ਬੰਦੇ ਦੀ ਮੂਵਮੈਂਟ ਨੂੰ ਸੈਂਸ ਕਰਦਾ।
ਠੀਕ ਹੈ ਜੀ। ਅਤੇ ਜਿਹੜਾ ਵੱਡਾ ਸਿਸਟਮ ਹੈ ਜੀ ਆਹ?
ਇਹ ਜਿਹੜਾ ਮੈਂ ਤੁਹਾਨੂੰ ਦਿਖਾਇਆ, ਇਹ ਕੰਬੋ ਪੈਕ ਹੈ, ਇਹਨੂੰ ਅਸੀਂ ਕੰਪਲੀਟ ਸਿਕਿਉਰਿਟੀ ਸਿਸਟਮ ਬੋਲਦੇ ਹਾਂ। ਇਹ ਜੋ ਹੈ ਇਹ ਸਿੰਗਲ ਸ਼ਟਰ ਵਾਸਤੇ ਹੈਗਾ।
ਠੀਕ ਹੈ ਜੀ।
ਕਿ ਮੰਨ ਲਓ ਸਾਨੂੰ ਸਾਰਾ ਕੁਝ ਨਹੀਂ ਚਾਹੀਦਾ ਹੈਗਾ, ਸਿੰਗਲ ਸ਼ਟਰ ਦੇ ਉੱਤੇ ਇਹ ਲੱਗੇਗਾ।
ਠੀਕ ਹੈ ਜੀ।
ਸੇਮ ਪ੍ਰੋਸੈਸ ਹੈਗਾ ਇਹਦੇ ਨਾਲ ਦਾ, ਸ਼ਟਰ ਬੰਦ ਹੋਏਗਾ, ਨੀਚੇ ਟੱਚ ਹੋਏਗਾ, ਚੱਕੇਗਾ, ਖੁੱਲੇਗਾ, ਹੂਟਰ ਇਹਦੇ ਵਿੱਚ ਬੋਲੇਗਾ, ਇਹਦੇ ਵਿੱਚ ਹੀ ਸਿਮ ਲੱਗਦਾ ਹੈਗਾ।
ਠੀਕ। ਠੀਕ ਹੈ ਜੀ। ਠੀਕ ਹੈ ਜੀ।
ਸੇਮ ਪ੍ਰੋਸੈਸ ਤੁਹਾਨੂੰ ਇਹਨੇ ਕਾਲ ਕਰਨੀ ਹੈ।
ਇਹ ਕਿੰਨੇ ਦਾ ਖਰਚਾ ਜੀ ਇਹਦਾ?
ਜੇ ਇਹ ਆਪਾਂ ਸਿੰਗਲ ਸ਼ਟਰ ਤੇ ਲਗਾਉਂਦੇ ਹੈਗੇ ਤਾਂ ਤੁਸੀਂ ਮੰਨ ਲਓ ਕਿ 5000 ਤੋਂ 5500 ਰੁਪਏ ਦੇ ਵਿੱਚ ਇਹ ਲੱਗੇਗਾ ਸਿੰਗਲ ਸ਼ਟਰ ਤੇ।
ਠੀਕ ਹੈ ਜੀ। ਠੀਕ ਹੈ ਜੀ।
ਇਹ ਜਿਹੜਾ ਕੰਬੋ ਹੈ ਇਹ 'ਚ ਕੰਪਲੀਟ ਸਿਕਿਉਰਿਟੀ ਹੈਗੀ।
ਹਾਂਜੀ। ਠੀਕ ਹੈ ਜੀ।
ਇਹ ਤੁਹਾਨੂੰ ਅਰਾਊਂਡ ਮਿਲ ਜਾਂਦਾ ਹੈਗਾ, ਜੇ ਟੋਟਲ ਮੈਂ ਇਹਦੀ ਕੋਸਟ ਲਾਵਾਂ ਤਾਂ 13,000 ਰੁਪਏ ਦਾ ਖਰਚਾ ਹੈਗਾ।
ਠੀਕ ਹੈ ਜੀ।
13,000 ਰੁਪਏ 'ਚ ਤੁਹਾਡਾ ਮਤਲਬ ਲੱਖਾਂ ਕਰੋੜਾਂ ਦਾ ਨੁਕਸਾਨ ਹੋਣ ਤੋਂ ਬਚਾਅ ਕੀਤਾ ਜਾ ਸਕਦਾ ਇਹਦੇ ਨਾਲ।
ਠੀਕ ਹੈ ਜੀ। ਸਿਸਟਮ ਤਾਂ ਬਹੁਤ ਵਧੀਆ ਜੀ। ਇਹ ਰੀਚਾਰਜ ਸਿਮ ਦਾ ਕੀ ਹਿਸਾਬ ਕਿਤਾਬ ਹੈ ਜੀ?
ਦੇਖੋ, ਇਹਦੇ ਵਿੱਚ ਸਿਮ ਪੈਂਦਾ ਹੈਗਾ, ਇਹਨੂੰ ਇਕੱਲਾ ਮੈਸੇਜ ਤੇ ਕਾਲਿੰਗ ਪੈਕ ਚਾਹੀਦਾ ਹੁੰਦਾ ਹੈਗਾ।
ਠੀਕ ਹੈ ਜੀ।
ਇਹਨੂੰ ਤੁਸੀਂ ਸਾਲ ਦਾ ਇਕੱਠਾ ਰੀਚਾਰਜ ਕਰਾ ਕੇ ਛੱਡ ਦਿਓ ਤੇ ਉਸ ਤੋਂ ਬਾਅਦ ਸਾਲ ਤੁਹਾਨੂੰ ਦੇਖਣ ਦੀ ਲੋੜ ਨਹੀਂ ਗੀ, ਨਾਰਮਲ ਕੰਮ ਕਰੀ ਚੱਲੇਗਾ।
ਠੀਕ ਹੈ ਜੀ। ਇਹਦੀ ਗਾਰੰਟੀ ਗਰੰਟੀ ਕਿੰਨੇ ਚਿਰ ਦੀ ਹੈ ਜੀ?
ਇਹਦੀ 2 ਸਾਲ ਦੀ ਵਾਰੰਟੀ ਹੈ ਸਰ। ਇਨ ਕੇਸ ਜੇ ਕੁਝ ਵੀ ਹੁੰਦਾ, ਰਿਪੇਅਰ ਨਹੀਂ ਹੈ, ਆਪਾਂ ਪੀਸ ਚੇਂਜ ਕਰਕੇ ਦੇਵਾਂਗੇ।
ਠੀਕ ਹੈ ਜੀ। ਤੁਹਾਡਾ ਨੰਬਰ ਦੱਸ ਦਿਓ ਜੀ।
ਹਾਂਜੀ, ਮੇਰਾ ਨੰਬਰ ਹੈਗਾ 98725 53902।
ਠੀਕ ਹੈ ਜੀ। ਠੀਕ ਹੈ ਜੀ। ਦੁਬਾਰਾ ਫਿਰ ਦੱਸੋ ਜੀ।
98725 53902।
ਠੀਕ ਹੈ ਜੀ।
ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਇਹਦੀ ਖੁਦ ਦੀ ਪਾਵਰ ਹੈਗੀ, ਇਹਨੂੰ ਆਪਾਂ ਕੰਟੀਨਿਊ ਪਾਵਰ ਸਪਲਾਈ ਦੇ ਕੇ ਰੱਖਣਾ ਹੈਗਾ।
ਠੀਕ ਹੈ ਜੀ।
ਇਨ ਕੇਸ ਜੇ ਪਾਵਰ ਚਲੀ ਜਾਂਦੀ ਹੈ ਤਾਂ ਇਹਦਾ 32 ਘੰਟੇ ਦਾ ਖੁਦ ਦਾ ਬੈਕਅਪ ਹੈ।
ਠੀਕ ਹੈ ਜੀ।
ਮਤਲਬ ਪਾਵਰ ਜਾਣ ਸਾਰ ਤੁਹਾਨੂੰ ਮੈਸੇਜ ਆਊਗਾ ਏਸੀ ਪਾਵਰ ਆਫ, ਇਹਨੇ ਨਾਲ ਦੀ ਨਾਲ ਆਪਣੀ ਪਾਵਰ ਤੇ ਹੋ ਜਾਣਾ ਹੈ। ਹੁਣ ਮੈਂ
ਇਹਦਾ ਕਿੰਨੇ ਏਰੀਏ 'ਚ ਕਵਰ ਕਰਦਾ ਜੀ ਇਹ?
ਸਰ ਇਹ 200 ਮੀਟਰ ਦਾ ਏਰੀਆ ਕਵਰ ਕਰੇਗਾ ਆਰਾਮ ਨਾਲ।
ਠੀਕ ਹੈ ਜੀ।
ਹੁਣ ਮੈਂ ਇਹਨੂੰ ਬਿਨਾਂ ਪਾਵਰ ਤੋਂ ਯੂਜ਼ ਕਰ ਰਿਹਾ ਗਾ, ਮਤਲਬ ਇਹ ਨਹੀਂ ਕਿ ਪਾਵਰ ਚਲੀ ਜਾਏਗੀ ਸਾਡਾ ਸਿਸਟਮ ਬੰਦ ਹੋ ਗਿਆ, ਇੱਦਾਂ ਦਾ ਕੋਈ ਕੇਸ ਨਹੀਂ ਗਾ।
ਠੀਕ ਹੈ ਜੀ। ਠੀਕ ਹੈ। ਅਗਲੀਆਂ ਵੀਡੀਓ ਤੁਹਾਨੂੰ ਹੋਰ ਵੀ ਸ਼ੇਅਰ ਕਰ ਦਿਖਾਇਆ ਕਰਾਂਗੇ ਇੱਦਾਂ ਦੇ ਸਿਸਟਮ। ਅਤੇ ਬਾਈ ਜੀ ਕੋਲ ਬਰਨਾਲੇ ਸ਼ਹਿਰ 'ਚ ਇਕੱਲੇ ਬਾਈ ਜੀ ਕੋਲ ਹੀ ਆ, ਅਤੇ ਇੱਕ ਲੁਧਿਆਣੇ ਸ਼ਹਿਰ 'ਚ ਆ ਜੀ, ਅਤੇ ਇੱਕ ਗੁਰਦਾਸਪੁਰ ਆ ਜੀ। ਤਿੰਨ ਸ਼ਹਿਰਾਂ 'ਚ ਹੀ ਮਿਲਦੇ ਜੀ, ਕਿਸੇ ਕੋਲ ਹੋਰ ਤੁਹਾਨੂੰ ਇਹ ਸਮਾਨ ਮਿਲਣਾ ਨਹੀਂ। ਬਾਈ ਕਹਿੰਦਾ, ਬਾਈ ਦੀ ਤੁਹਾਨੂੰ ਨੰਬਰ ਦੱਸਤਾ ਜੀ, ਅਤੇ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਵੱਧ ਤੋਂ ਵੱਧ ਲਾਈਕ ਕਰੋ ਜੀ। ਧੰਨਵਾਦ।